ਜਿਹੜੀ ਉਹ ਗਾਇਬ ਹੋਣ ਦੀ ਕਗਾਰ ਤੇ ਪਹੁੰਚ ਚੁੱਕੀ ਸੀ ਤੇ ਜਿਸ ਸ਼ਖਸੀਅਤ ਦਾ ਨਾਮ ਬੋਲਿਆ ਗਿਆ, ਇਲਿਆਸ ਘੁੰਮਣ ਜੀ, ਇਸ ਸ਼ਖਸੀਅਤ ਤੋਂ ਮਹਾਨ ਸ਼ਖਸੀਅਤਾਂ ਜੋ ਸਟੇਜ ਤੇ ਬਿਰਾਜਮਾਨ ਨੇ, ਸਾਰੇ ਵਾਕਫ ਨੇ। ਮੈਨੂੰ ਬਹੁਤ ਜ਼ਿਆਦਾ ਉਹਨਾਂ ਬਾਰੇ ਬੋਲਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਪਾਕਿਸਤਾਨ ਦੇ ਵਿੱਚ ਗੁਰਮੁਖੀ ਲਿਪੀ ਦੇ ਲਈ ਬਹੁਤ ਕੰਮ ਕੀਤਾ ਤੇ ਅਣਥੱਕ ਮਿਹਨਤ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਪਹਿਲੀ ਗੁਰਮੁਖੀ ਲਿਪੀ ਦੇ ਵਿੱਚ ਕਿਤਾਬ ਜਿਹੜੀ ਉਹ ਛਾਪਣ ਦਾ ਆਪ ਜੀ ਨੂੰ ਸੁਭਾਗ ਮਿਲਿਆ। ਤੇ ਇਸ ਦੇ ਨਾਲ ਨਾਲ ਉੱਧਰ ਰਹਿ ਗਏ ਗੁਰਧਾਮਾਂ ਤੇ ਉਹਨਾਂ ਨੇ ਕਾਫੀ ਖੋਜ ਕੀਤੀ ਤੇ ਕਰੀਬ ਕੋਈ 170 ਤੋਂ ਵੱਧ ਗੁਰ ਅਸਥਾਨਾਂ ਦੇ ਬਾਰੇ ਉਹ ਅੱਜ ਤੱਕ ਖੋਜ ਕਰ ਚੁੱਕੇ ਨੇ। ਉਹ ਪੰਜਾਬੀ ਦੇ ਨਾਮੀ ਲੇਖਕ, ਸਾਹਿਤਕਾਰ, ਇਤਿਹਾਸਕਾਰ, ਸਮਾਜ ਸੇਵਕ ਵਜੋਂ ਜਾਣੇ ਜਾਂਦੇ ਨੇ। ਪੇਸ਼ੇ ਵਜੋਂ ਇੰਜੀਨੀਅਰ ਹਨ ਤੇ ਉਹਨਾਂ ਦੀਆਂ ਕੁਝ ਚੋਣਵੀਆਂ ਕਹਾਣੀਆਂ, ਨਾਵਲ, ਜਿਵੇਂ ਪੁਰਾਣਾ ਪਿੰਡ, ਪਿੰਡ ਦੀ ਲੱਜ ਬਹੁਤ ਮਸ਼ਹੂਰ ਹੋਏ ਹਨ। ਤੇ ਉਹਨਾਂ ਨੂੰ ਅਸੀਂ ਇਸ ਕਾਨਫਰੰਸ ਵਿੱਚ ਆਉਣ ਦਾ ਸੱਦਾ ਜੋ ਦਿੱਤਾ ਸੀ, ਉਹ ਆਉਣ ਦੇ ਚਾਹਵਾਨ ਵੀ ਬਹੁਤ ਸਨ, ਪਰ ਲਾਹੌਰ ਵਿਖੇ ਹੋ ਰਹੀ ਪੰਜਾਬੀ ਕਾਨਫਰੰਸ ਤੇ ਹੋਰ ਉੱਧਰ ਇਹੋ ਜਿਹੀਆਂ ਜੋ ਗਤੀਵਿਧੀਆਂ ਸੀ, ਉਹਨਾਂ ਦੀ ਤਰੀਕਾਂ ਦਾ ਹੋਣ ਕਾਰਨ, ਇੱਕ ਹੀ ਹੋਣ ਕਾਰਨ ਉਹ ਨਹੀਂ ਪਹੁੰਚ ਸਕੇ। ਉਹਨਾਂ ਨੇ ਖਿਮਾ ਮੰਗਦੇ ਹੋਏ ਆਪਣੀ ਜੋ ਰਿਕਾਰਡਿੰਗ ਹੈ, ਮੈਸੇਜ ਆਪਣਾ ਰਿਕਾਰਡ ਕਰਕੇ ਸਾਨੂੰ ਭੇਜਿਆ ਤੇ ਬੇਨਤੀ ਕੀਤੀ ਹੈ ਕਿ ਆਪ ਸਭ ਦੇ ਨਾਲ ਉਹ ਸ਼ਬਦ ਸਾਂਝੇ ਕੀਤੇ ਜਾਣ। ਮੈਂ ਬੇਨਤੀ ਕਰਦੀ ਹਾਂ ਕਿ ਉਹ ਰਿਕਾਰਡਿੰਗ ਜੋ ਆ ਉਹ ਚਲਾਈ ਜਾਵੇ ਤੇ ਆਪਾਂ ਸਭ ਨੇ ਆਰਾਮ ਨਾਲ ਚੁੱਪ ਦਾ ਦਾਨ ਬਖਸ਼ ਕੇ ਇਸ ਨੂੰ ਸੁਣਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲ ਦੀਆਂ ਡੂੰਘਾਈਆਂ ਤੋਂ ਸਲਾਮ, ਨਿੱਘੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਦਾ ਆਯੋਜਨ ਕਰਨ ਉੱਤੇ ਮੈਂ ਚੀਫ ਖਾਲਸਾ ਦੀਵਾਨ ਸੁਸਾਇਟੀ ਨੂੰ ਲੱਖਾਂ ਵਧਾਈਆਂ ਪੇਸ਼ ਕਰਦਾ ਹਾਂ। ਇੱਥੇ ਇਕੱਤਰ ਹੋਏ ਵਿੱਦਿਅਕ ਮਾਹਰਾਂ, ਬੁੱਧੀਜੀਵੀਆਂ ਤੇ ਪੰਜਾਬੀ ਪਿਆਰਿਆਂ ਮਾਂ ਬੋਲੀ ਪੰਜਾਬੀ ਦੇ ਸੱਚੇ ਸਪੁੱਤਰ ਹੋਣ ਦਾ ਸਬੂਤ ਦਿੱਤਾ ਹੈ। ਪਾਕਿਸਤਾਨ ਤੇ ਹਿੰਦੁਸਤਾਨ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਰਹਿੰਦੇ ਪੰਜਾਬੀ ਤੇ ਫਿਰ ਇੱਥੋਂ ਨਿਕਲ ਕੇ ਪੂਰੇ ਵਿਸ਼ਵ ਵਿੱਚ ਆਪਣੇ ਵਸੇਬੇ ਕਰਨ ਵਾਲੇ ਪੰਜਾਬੀ ਔਰ ਉਹਨਾਂ ਦੇ ਨਾਲ ਨਾਲ ਪੰਜਾਬੀ ਸਿੱਖਿਆ ਨੂੰ ਵੀ ਤੇ ਪੰਜਾਬੀ ਸਿੱਖਿਆ ਦਾਨ ਕਰਨ ਵਾਲਿਆਂ ਨੂੰ ਵੀ ਅਨੇਕਾਂ ਪ੍ਰਕਾਰ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੇ ਤੁਸੀਂ ਲਹਿੰਦੇ ਪੰਜਾਬ ਦੀ ਗੱਲ ਕਰਦੇ ਹੋ ਤੇ ਇੱਥੇ ਪੰਜਾਬੀ ਲਹਿਰ ਇੱਕ ਐਸੇ ਪੜਾਅ ਤੇ ਆ ਪੁੱਜੀ ਹੈ ਜਿਹਨੂੰ ਕਿ ਫੈਸਲਾ ਕਰੋ ਮੋੜ ਕਿਹਾ ਜਾ ਸਕਦਾ ਹੈ। 1945 ਤੋਂ ਬਾਅਦ ਪਹਿਲੀ ਵਾਰੀ ਸਰਕਾਰ ਨੇ ਇੱਥੇ ਕੁਝ ਹਾਂ ਪੱਖੀ ਕਦਮ ਪੁੱਟੇ ਹਨ, ਪਰ ਫਿਰ ਵੀ ਪੰਜਾਬੀ ਨਾਲ ਪਿਆਰ ਕਰਨ ਵਾਲੇ ਤੇ ਲਹਿਰ ਚਲਾਉਣ ਵਾਲੇ ਸਮਝਦੇ ਹਨ ਕਿ ਪੂਰੀ ਇਸ ਲਈ ਅਸੀਂ ਇਹ ਸਮਝਦੇ ਹਾਂ ਕਿ ਇੱਕ ਲਾਜ਼ਮੀ ਵਿਸ਼ੇ ਵਜੋਂ ਪੰਜਾਬੀ ਪੜ੍ਹਨ ਦਾ ਮੌਕਾ ਮਿਲਣਾ ਚਾਹੀਦਾ ਹੈ ਔਰ ਅਸੀਂ ਇਹ ਹੱਕ ਲੈ ਕੇ ਹੀ ਦਮ ਲਵਾਂਗੇ। ਇਸ ਲਈ ਇਹ ਜ਼ਰੂਰੀ ਹੈ ਕਿ ਅਸੀਂ ਇਸ ਲਹਿਰ ਨੂੰ ਹੋਰ ਜ਼ੋਰ ਨਾਲ, ਹੋਰ ਬਲ ਦੇ ਕੇ ਚਲਾਈਏ ਤੇ ਸਾਨੂੰ ਜਿਸ ਤਰ੍ਹਾਂ ਦਾ ਹੁੰਗਾਰਾ ਆਪਣੇ ਲੋਕਾਂ ਵੱਲੋਂ ਮਿਲ ਰਿਹਾ ਹੈ, ਉਹ ਦੱਸਦਾ ਹੈ ਕਿ ਅਸੀਂ ਆਪਣੀ ਕਾਮਯਾਬੀ, ਆਪਣੀ ਸਫਲਤਾ ਦੇ ਨੇੜੇ ਪੁੱਜ ਚੁੱਕੇ ਹਾਂ। ਪਰ ਫਿਰ ਵੀ ਸਾਡੇ ਲਈ ਉਹ ਦਿਨ ਈਦ ਦਾ ਦਿਨ ਹੋਵੇਗਾ ਜਦ ਅਸੀਂ ਪੰਜਾਬੀ ਨੂੰ ਇੱਥੇ ਪ੍ਰਾਇਮਰੀ ਤੋਂ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣ ਵਿੱਚ ਜਿਹੜਾ ਉਹ ਸਫਲ ਹੋਵਾਂਗੇ। ਪਹਿਲੇ ਇੱਥੇ ਆਲਾ ਪੜ੍ਹਾਈ, ਉੱਚ ਪੱਧਰ ਦੀ ਪੜ੍ਹਾਈ ਵਿੱਚ ਜਿਵੇਂ MA, MPhil ਤੇ PhD level ਤੇ ਪੰਜਾਬੀ ਪੜ੍ਹਾਈ ਜਾ ਰਹੀ ਹੈ, ਜਾਂ ਇੱਕ ਇਖਤਿਆਰੀ ਵਿਸ਼ੇ ਵਜੋਂ 6ਵੀਂ ਤੋਂ ਲੈ ਕੇ 10ਵੀਂ ਤੱਕ ਤੇ ਫਿਰ ਜਿਹੜਾ 11+ ਦੇ ਉੱਤੇ ਪੰਜਾਬੀ ਪੜ੍ਹਾਈ ਜਾ ਰਹੀ ਹੈ। ਪਰ ਸਾਡਾ ਅਸਲ ਵਿਸ਼ਾ ਹੈ, ਅਸਲ ਸਾਡਾ ਟਾਰਗੇਟ ਹੈ ਕਿ ਪ੍ਰਾਇਮਰੀ ਤੋਂ ਪੰਜਾਬੀ ਪੜ੍ਹਾਈ ਜਾਏ ਔਰ ਉਹ ਲਾਜ਼ਮੀ ਇੱਕ ਐਸੇ ਕੰਪਲਸਰੀ ਵਿਸ਼ੇ ਵਜੋਂ ਪੜ੍ਹਾਈ ਜਾਏ ਕਿ ਇੱਥੇ ਦਾ ਇੱਕ ਇੱਕ ਬੱਚਾ, ਇੱਕ ਇੱਕ ਬੱਚੀ ਪੰਜਾਬੀ ਪੜ੍ਹੇ, ਪੰਜਾਬੀ ਬੋਲੇ ਔਰ ਉਹਨੂੰ ਆਪਣੀ ਮਾਂ ਬੋਲੀ ਉੱਤੇ ਮਾਣ ਹੋਵੇ। ਤੇ ਮੈਂ ਇੱਕ ਵਾਰ ਫੇਰ ਇੱਥੇ ਇਕੱਤਰ ਹੋਏ ਸਾਰੇ ਵੀਰਾਂ ਭੈਣਾਂ ਨੂੰ ਸਲਾਮ ਪੇਸ਼ ਕਰਦੇ ਹੋਏ ਆਪਣੀਆਂ ਨੇਕ ਇੱਛਾਵਾਂ ਤੁਹਾਡੀ ਇਸ ਵਿਸ਼ਵ ਕਾਨਫਰੰਸ ਲਈ ਪੇਸ਼ ਕਰਦਾ ਹਾਂ। ਲਾਹੌਰ ਤੋਂ ਇਲਿਆਸ ਘੁੰਮਣ।
ਬਹੁਤ ਬਹੁਤ ਧੰਨਵਾਦ। ਮੈਂ ਧੰਨਵਾਦ ਕਰਦੀ ਹਾਂ ਤਲਵਿੰਦਰ ਸਿੰਘ ਜੀ ਬੁੱਟਰ ਜੀ ਦਾ, ਜਿਨ੍ਹਾਂ ਨੇ ਪਿਛਲੇ ਪੂਰੇ ਇੱਕ ਮਹੀਨੇ ਤੋਂ ਅਜੀਤ ਅਤੇ ਪੰਜਾਬੀ ਟ੍ਰਿਬਿਊਨ ਅਖਬਾਰਾਂ ਦੇ ਵਿੱਚ ਇਸ 68ਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਬਾਰੇ ਨਿਰੰਤਰ ਲੇਖ ਲਿਖੇ ਨੇ। ਬਹੁਤ ਬਹੁਤ ਧੰਨਵਾਦ।
ਮੈਂ ਹੁਣ 68ਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਦੇ ਪ੍ਰਧਾਨ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮੰਚ ਤੇ ਸੱਦਾ ਦਿੰਦੀ ਹਾਂ। ਮੈਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਜੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਉਹਨਾਂ ਨੂੰ ਐਸਕੌਰਟ ਕਰਨ। ਬਹੁਤ ਬਹੁਤ ਧੰਨਵਾਦ।
ਤਿਲਕ ਜਨਮ ਦੇ ਰਾਖੇ ਨੌਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਔਰ ਸਾਹਿਬ ਕਮਾਲ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਮੁਬਾਰਕ ਧਰਤੀ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਚੀਫ ਖਾਲਸਾ ਦੀਵਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵੱਲੋਂ 68ਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਸਮੇਂ ਜੁੜ ਬੈਠੇ ਮੰਚ ਉੱਤੇ ਸੁਭਾਇਮਾਨ ਸਤਿਕਾਰਯੋਗ ਸਿੰਘ ਸਾਹਿਬਾਨ ਜੀ, ਪ੍ਰਧਾਨ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਪੀਕਰ ਸਾਹਿਬ ਔਰ ਕੰਗ ਸਾਹਿਬ ਜੀ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਮੁੱਚੀ ਚੀਫ ਖਾਲਸਾ ਦੀਵਾਨ ਸੰਸਥਾ ਦੇ ਮੈਂਬਰ ਸਾਹਿਬਾਨ, ਅਧਿਆਪਕ ਸਾਹਿਬਾਨ, ਗੁਰੂ ਬਖਸ਼ੀ ਫਤਿਹ, ਚੜ੍ਹਦੀ ਕਲਾ ਵਿੱਚ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਐਜੂਕੇਸ਼ਨਲ ਕਮੇਟੀ ਚੀਫ ਖਾਲਸਾ ਦੀਵਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਵੱਲੋਂ ਕਰਵਾਈ ਜਾ ਰਹੀ ਪੰਜਾਬੀ ਬੋਲੀ ਨੂੰ ਸਮਰਪਿਤ 68ਵੀਂ ਵਿਸ਼ਵ ਸਿੱਖ ਵਿੱਦਿਆ ਕਾਨਫਰੰਸ ਵਿੱਚ ਸ਼ਾਮਲ ਹੋਣਾ ਅੱਜ ਸਾਡੇ ਸਾਰਿਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਚੀਫ ਖਾਲਸਾ ਦੀਵਾਨ ਵੱਲੋਂ ਪਿਛਲੀ ਇੱਕ ਸਦੀ ਤੋਂ ਵੱਧ ਸਮੇਂ ਤੋਂ ਸਿੱਖ ਵਿੱਦਿਆ ਕਾਨਫਰੰਸਾਂ ਕਰਵਾ ਕੇ ਸਮੇਂ-ਸਮੇਂ ਸਿੱਖ ਸਮਾਜ ਦੀ ਸਿੱਖਿਆ ਚੇਤਨਾ ਨੂੰ ਸਮੇਂ ਦਾ ਹਾਣੀ ਬਣਾਉਣ ਅਤੇ ਨਵੀਂ ਸਿੱਖ ਪਨੀਰੀ ਨੂੰ ਆਧੁਨਿਕ ਰੁਜ਼ਗਾਰ ਮੁਖੀ ਵਿੱਦਿਆ ਮੁਹੱਈਆ ਕਰਵਾਉਣ ਦੇ ਨਾਲ-ਨਾਲ ਆਪਣੇ ਧਰਮ ਅਤੇ ਸੱਭਿਆਚਾਰ ਵਿੱਚ ਵੀ ਪਰਪੱਕ ਬਣਾਉਣ ਦੇ ਸਿੱਧਕੀ ਉਪਰਾਲੇ ਕੀਤੇ ਜਾ ਰਹੇ ਹਨ। ਸੰਗਤ ਜੀ, ਮਾਤਾ ਪਿਤਾ ਮਨੁੱਖ ਨੂੰ ਜਨਮ ਦਿੰਦੇ ਹਨ, ਪਰ ਵਿੱਦਿਆ ਮਨੁੱਖ ਦੀ ਆਦਰਸ਼ਕ ਘਾੜਤ ਘੜਦੀ ਹੈ, ਜਿਸ ਦੇ ਸਦਕਾ ਮਨੁੱਖ ਆਚਾਰ, ਵਿਹਾਰ, ਸਦਾਚਾਰ ਵਿੱਚ ਵਿਚਰਨ ਅਤੇ ਰੁਜ਼ਗਾਰ ਕਮਾਉਣ ਦੇ ਸਮਰੱਥ ਬਣਦਾ ਹੈ। ਪਰ ਸਮੇਂ-ਸਮੇਂ ਰਾਜ ਸ਼ਾਸਨ ਦੁਆਰਾ ਵਿੱਦਿਆ ਨੂੰ ਲੋਕ ਮਨਾਂ ਨੂੰ ਤਬਦੀਲ ਕਰਨ ਅਤੇ ਕਾਬੂ ਵਿੱਚ ਕਰਨ ਲਈ ਇੱਕ ਹਥਿਆਰ ਵਜੋਂ ਵੀ ਵਰਤਿਆ ਜਾਂਦਾ ਰਿਹਾ ਹੈ। ਸ਼ਾਇਦ ਇਸੇ ਲਈ ਹੀ ਭਾਰਤ ਨੂੰ ਗੁਲਾਮ ਬਣਾਉਣ ਤੋਂ ਬਾਅਦ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਲੈਣ ਤੋਂ ਬੇਵੱਸ ਬਰਤਾਨਵੀ ਸਾਮਰਾਜ ਨੇ ਸੰਨ 1835 ਵਿੱਚ ਇੱਕ ਅਮਰੀਕਨ ਮਿਸ਼ਨਰੀ ਪਾਦਰੀ ਜਾਨ ਸੀ ਲੋਰੀ ਨੂੰ ਪੰਜਾਬ ਭੇਜ ਕੇ ਮਹਾਰਾਜਾ ਰਣਜੀਤ ਸਿੰਘ ਅੱਗੇ ਪੰਜਾਬ ਅੰਦਰ ਅੰਗਰੇਜ਼ੀ ਸਕੂਲ ਖੋਲ੍ਹਣ ਦੀ ਤਜਵੀਜ਼ ਰੱਖੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਵਿੱਚ ਅੰਗਰੇਜ਼ੀ ਸਕੂਲ, ਅੰਗਰੇਜ਼ੀ ਪੜ੍ਹਾਉਣ ਲਈ ਸਕੂਲ ਖੋਲ੍ਹਣ ਦੀ ਤਜਵੀਜ਼ ਦਾ ਸਵਾਗਤ ਕੀਤਾ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਅੰਗਰੇਜ਼ੀ ਦੇ ਨਾਲ ਨਾਲ ਇਸ ਸਕੂਲ ਵਿੱਚ ਬਾਈਬਲ ਵੀ ਪੜ੍ਹਾਈ ਜਾਵੇਗੀ, ਤਾਂ ਉਹਨਾਂ ਨੇ ਇਹ ਸਾਰੀ ਤਜਵੀਜ਼ ਰੱਦ ਕਰ ਦਿੱਤੀ। ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਜਲਦੀ ਹੀ ਅੰਗਰੇਜ਼ ਮਿਸ਼ਨਰੀਆਂ ਨੇ ਪੰਜਾਬ ਵਿੱਚ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ। ਸੰਨ 1851 ਵਿੱਚ ਪੰਜਾਬ ਵਿੱਚ ਪਹਿਲਾ ਅੰਗਰੇਜ਼ੀ ਸਕੂਲ ਇੱਕ ਯੂਰਪੀਅਨ ਹੈੱਡਮਾਸਟਰ ਨੇ 5000 ਰੁਪਏ ਦੀ ਸਰਕਾਰੀ ਸਹਾਇਤਾ ਦੇ ਨਾਲ ਅੰਮ੍ਰਿਤਸਰ ਵਿਖੇ ਜ਼ਿਲ੍ਹਾ ਸਕੂਲ ਅੰਮ੍ਰਿਤਸਰ ਖੋਲ੍ਹਿਆ। ਸੰਨ 1852 ਵਿੱਚ ਚਰਚ ਆਫ ਇੰਗਲੈਂਡ ਦੀ ਸਰਪ੍ਰਸਤੀ ਹੇਠ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਪ੍ਰਚਾਰ ਕੇਂਦਰ ਸਥਾਪਿਤ ਕੀਤਾ ਗਿਆ, ਜਿਸ ਅਧੀਨ ਇੱਕ ਮਿਸ਼ਨ ਸਕੂਲ ਵੀ ਖੋਲ੍ਹਿਆ ਗਿਆ। ਇਸੇ ਤਰ੍ਹਾਂ ਅਗਲੇ 10 ਸਾਲਾਂ ਵਿੱਚ ਅੰਗਰੇਜ਼ਾਂ ਨੇ ਪੰਜਾਬ ਵਿੱਚ ਇਸ ਕਦਰ ਵਿੱਦਿਅਕ ਸੰਸਥਾਵਾਂ ਰਾਹੀਂ ਆਪਣੇ ਪੈਰ ਜਮਾ ਲਏ ਕਿ ਉਹ ਨਤੀਜੇ ਸਾਹਮਣੇ ਸ਼ੁਰੂ ਹੋ ਗਏ, ਜਿਨ੍ਹਾਂ ਦਾ ਅਗਾਊਂ ਅਹਿਸਾਸ ਹੋਣ ਕਾਰਨ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੌਰਾਨ ਪੰਜਾਬ ਵਿੱਚ ਅੰਗਰੇਜ਼ੀ ਸਕੂਲ ਖੋਲ੍ਹਣ ਦੀ ਤਜਵੀਜ਼ ਠੁਕਰਾ ਦਿੱਤੀ ਸੀ। ਸੰਨ 1873 ਵਿੱਚ ਮਿਸ਼ਨ ਸਕੂਲ ਅੰਮ੍ਰਿਤਸਰ ਦੇ ਚਾਰ ਸਿੱਖ ਵਿਦਿਆਰਥੀਆਂ ਨੇ ਸਿੱਖੀ ਤਿਆਗ ਕੇ ਈਸਾਈ ਬਣਨ ਦਾ ਐਲਾਨ ਕੀਤਾ ਤਾਂ ਸਿੱਖ ਜਗਤ ਵਿੱਚ ਭੂਚਾਲ ਆਇਆ, ਕਿਉਂਕਿ ਇਸ ਤੋਂ ਪਹਿਲਾਂ ਆਪਣੇ ਧਰਮ ਅਤੇ ਈਮਾਨ ਲਈ ਹਰੇਕ ਤਰ੍ਹਾਂ ਦੀਆਂ ਅਸਹਿ ਤੇ ਅਕਹਿ ਕੁਰਬਾਨੀਆਂ ਕਰਕੇ ਸਿੱਖਾਂ ਨੇ ਅਦੁੱਤੀ ਇਤਿਹਾਸ ਰਚਿਆ ਸੀ। ਇਸ ਤਰ੍ਹਾਂ ਨਵੀਂ ਖਤਰਨਾਕ ਚੁਣੌਤੀ ਪੁਨਰ ਸਿੱਖ ਰਾਜ ਜਾਗਰਤੀ ਦਾ ਸਬੱਬ ਬਣੀ ਅਤੇ ਪਹਿਲਾਂ ਸਿੰਘ ਸਭਾ ਤੇ ਫਿਰ ਚੀਫ ਖਾਲਸਾ ਦੀਵਾਨ ਹੋਂਦ ਵਿੱਚ ਆਏ। ਚਾਰ ਸਿੱਖ ਵਿਦਿਆਰਥੀਆਂ ਵੱਲੋਂ ਆਪਣਾ ਧਰਮ ਛੱਡਣ ਦੇ ਐਲਾਨ ਵਾਲੀ ਘਟਨਾ ਤੇ ਸਿੱਖ ਬੁੱਧੀਜੀਵੀ ਸਫਾਂ ਵਿੱਚ ਗਹਿਨ ਚਿੰਤਨ ਹੋਇਆ ਤਾਂ ਇਹ ਸਿੱਟਾ ਨਿਕਲਿਆ ਕਿ ਹੁਣ ਸਮੇਂ ਦੇ ਨਾਲ ਚੱਲਣ ਵਾਲੀ ਸਿੱਖ ਸਮਾਜ ਨੂੰ ਵੀ ਆਪਣੇ ਵਿੱਦਿਅਕ ਅਦਾਰਿਆਂ ਵਿੱਚ ਪੱਛਮੀ ਸਾਹਿਤ ਅਤੇ ਵਿਗਿਆਨ ਦੀ ਸਿੱਖਿਆ ਨੂੰ ਪਾਠਕ੍ਰਮ ਦਾ ਹਿੱਸਾ ਬਣਾਉਣਾ ਪਵੇਗਾ, ਤਾਂ ਜੋ ਪੱਛਮ ਦੀ ਆਧੁਨਿਕ ਵਿੱਦਿਆ ਦੇ ਨਾਲ ਨਾਲ ਸਿੱਖ ਵਿਦਿਆਰਥੀਆਂ ਨੂੰ ਆਪਣੇ ਧਰਮ ਅਤੇ ਸੱਭਿਆਚਾਰ ਵਿੱਚ ਪਰਪੱਕ ਰਹਿਣ ਦਾ ਮਾਹੌਲ ਵੀ ਮਿਲ ਸਕੇ। ਇਸ ਦੇ ਨਤੀਜੇ ਵਜੋਂ ਖਾਲਸਾ ਕਾਲਜ ਅੰਮ੍ਰਿਤਸਰ ਹੋਂਦ ਵਿੱਚ ਆਇਆ। ਇੱਥੇ ਗੱਲ ਵਰਣਨਯੋਗ ਹੈ ਕਿ ਪੰਥ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਭ ਤੋਂ ਪਹਿਲਾਂ ਖਾਲਸਾ ਕਾਲਜ ਮੁੰਬਈ ਵਿਖੇ ਖੋਲ੍ਹਿਆ ਗਿਆ ਅਤੇ ਗੁਰੂ ਰਾਮਦਾਸ ਸਕੂਲ ਜੋ ਅੰਮ੍ਰਿਤਸਰ ਸਾਹਿਬ 'ਚ ਸਥਿਤ ਹੈ, ਇਹ ਜਿਹੜੇ ਦੋ ਕਾਲਜ ਤੇ ਇੱਕ ਸਕੂਲ ਸਨ, ਇਹ ਹੋਂਦ ਵਿੱਚ ਆਏ। ਸਾਲ 1907 ਵਿੱਚ ਕਰਾਚੀ ਵਿੱਚ ਮੁਸਲਿਮ ਵਿੱਦਿਅਕ ਕਾਨਫਰੰਸ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਤਾਂ ਉਹਨਾਂ ਦੇ ਮਨ ਵਿੱਚ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਚੀਫ ਖਾਲਸਾ ਦੀਵਾਨ ਦੇ ਇੱਕ ਜਥੇ ਦੀ ਅਗਵਾਈ ਵਿੱਚ ਸੰਨ 1907 ਵਿੱਚ ਕਰਾਚੀ ਵਿੱਚ ਮੁਸਲਿਮ ਵਿੱਦਿਅਕ ਕਾਨਫਰੰਸ ਸ਼ਾਮਲ ਹੋਣ ਦਾ ਮੌਕਾ ਮਿਲਿਆ ਤਾਂ ਉਹਨਾਂ ਦੇ ਮਨ ਵਿੱਚ ਇੱਕ ਅਜਿਹੀ ਹੀ ਇੱਕ ਸਿੱਖ ਵਿੱਦਿਅਕ ਕਾਨਫਰੰਸ ਕਰਵਾਉਣ ਦਾ ਖਿਆਲ ਆਇਆ। ਉਹਨਾਂ ਨੇ ਅੰਮ੍ਰਿਤਸਰ ਸਾਹਿਬ ਵਾਪਸ ਆ ਕੇ ਇੱਕ ਸਿੱਖ ਵਿੱਦਿਅਕ ਕਾਨਫਰੰਸ ਕਰਾਉਣ ਸੰਬੰਧੀ ਨਿਯਮ ਅਤੇ ਉਦੇਸ਼ ਤੈਅ ਕਰ ਲਈ ਇੱਕ ਕਮੇਟੀ ਦਾ ਗਠਨ ਕੀਤਾ, ਜਿਸ ਵਿੱਚ ਭਾਈ ਵੀਰ ਸਿੰਘ ਜੀ, ਭਾਈ ਜੋਧ ਸਿੰਘ ਜੀ, ਸਰਦਾਰ ਤਰਲੋਚਨ ਸਿੰਘ ਜੀ, ਸਰਦਾਰ ਹਰਬੰਸ ਸਿੰਘ ਜੀ ਅਟਾਰੀ ਵਾਲੇ ਅਤੇ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਖੁਦ ਸ਼ਾਮਲ ਸਨ। ਸਿੱਖ ਵਿੱਦਿਅਕ ਕਾਨਫਰੰਸ ਦੇ ਜੋ ਪ੍ਰਮੁੱਖ ਉਦੇਸ਼ ਤੈਅ ਕੀਤੇ ਗਏ, ਉਹ ਇਸ ਪ੍ਰਕਾਰ ਸਨ: ਸਿੱਖ ਵਿੱਦਿਅਕ ਸੰਸਥਾਵਾਂ ਨੂੰ ਉੱਨਤ ਕਰਨਾ, ਨਵੀਂ ਸਿੱਖਿਆ ਸੰਸਥਾਵਾਂ ਸਥਾਪਿਤ ਕਰਨੀਆਂ, ਸਿੱਖ ਸਾਹਿਤ ਦੇ ਅਧਿਐਨ ਨੂੰ ਹਰਮਨ ਪਿਆਰਾ ਬਣਾਉਣਾ, ਤਕਨੀਕੀ ਅਤੇ ਜ਼ਰਾਇਤੀ ਸਿੱਖਿਆ ਨੂੰ ਉੱਨਤ ਕਰਨਾ, ਸਿੱਖਾਂ ਵਿੱਚ ਪੱਛਮੀ ਸਿੱਖਿਆ ਦਾ ਪ੍ਰਸਾਰ ਕਰਨਾ, ਸਿੱਖਾਂ ਵਿੱਚ ਨਾਰੀ ਸਾਖਰਤਾ ਦਰ ਨੂੰ ਉੱਚਾ ਕਰਨਾ। ਇਸ ਤਰ੍ਹਾਂ ਪਹਿਲੀ ਸਿੱਖ ਵਿੱਦਿਅਕ ਕਾਨਫਰੰਸ 17, 18, 19 ਅਪ੍ਰੈਲ 1908 ਈਸਵੀ ਨੂੰ ਗੁਜਰਾਂਵਾਲਾ ਵਿਖੇ ਹੋਈ। ਇਸ ਕਾਨਫਰੰਸ ਦੌਰਾਨ ਸਿੱਖਾਂ ਨੂੰ ਜ਼ੋਰਦਾਰ ਅਪੀਲ ਕੀਤੀ ਗਈ ਕਿ ਉਹ ਸਿੱਖ ਸਮਾਜ ਨੂੰ ਵਿੱਦਿਅਕ ਪੱਖ ਤੋਂ ਉੱਨਤ ਅਤੇ ਸਮੇਂ ਦਾ ਹਾਣੀ ਬਣਾਉਣ ਲਈ ਆਪਣੇ ਆਮਦਨ ਵਿੱਚੋਂ ਦਸਵੰਧ ਕੱਢ ਕੇ ਭੇਜਣ ਅਤੇ ਪੰਜਾਬੀ ਮਾਂ ਬੋਲੀ ਦੇ ਵਿਕਾਸ ਲਈ ਵਿਚਾਰਾਂ ਹੋਈਆਂ। ਸਿੱਖ ਵਿੱਦਿਅਕ ਕਾਨਫਰੰਸਾਂ ਦੇ ਸਦਕਾ ਹੀ 1941 ਦੀ ਮਰਦਮਸ਼ੁਮਾਰੀ ਵਿੱਚ ਪੰਜਾਬ ਵਿੱਚ ਸਿੱਖ ਸਮਾਜ ਅੰਦਰ ਸਾਖਰਤਾ ਦਰ ਬਾਕੀ ਦੇ ਸਾਰੇ ਧਰਮਾਂ ਦੇ ਨਾਲੋਂ ਵੱਧ ਦਰਜ ਹੋਈ। ਅੱਜ ਦੀ 68ਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਆਧੁਨਿਕ ਵਿੱਦਿਅਕ ਸਾਧਨਾਂ ਰਾਹੀਂ ਗਿਆਨ ਦੀ ਰੌਸ਼ਨੀ ਵਿੱਚ ਲੋਕਾਂ ਨੂੰ ਪੰਜਾਬੀ ਬੋਲੀ ਦੀ ਮਹਾਨਤਾ ਪ੍ਰਤੀ ਜਾਗਰੂਕ ਕਰਨਾ ਅਤੇ ਪੰਜਾਬੀ ਨੂੰ ਬਣਦਾ ਮਾਣ ਸਤਿਕਾਰ ਦਿਵਾਉਣ ਤੇ ਵਿਸ਼ੇ ਤੇ ਕੇਂਦਰਿਤ ਹੈ। ਪਿਛਲੇ 3 ਰੋਜ਼ ਤੋਂ ਚੱਲ ਰਹੀ ਇਸ ਕਾਨਫਰੰਸ ਵਿੱਚ ਪ੍ਰਸਿੱਧ ਵਿਦਵਾਨਾਂ ਤੇ ਬੁੱਧੀਜੀਵੀਆਂ ਨੇ ਪੰਜਾਬੀ ਬੋਲੀ ਦੀ ਮਹੱਤਤਾ, ਇਤਿਹਾਸ, ਵਰਤਮਾਨ ਅਤੇ ਭਵਿੱਖ ਸੰਬੰਧੀ ਆਪਣੇ ਕੁੰਜੀਵਤ ਵਿਚਾਰ ਰੱਖੇ ਹਨ। ਸੰਗਤ ਜੀ, ਜੇਕਰ ਪੰਜਾਬ ਅੰਦਰ ਸਿੱਖਿਆ ਦੇ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਕਾਨਵੈਂਟ ਸਕੂਲਾਂ ਵਿੱਚ ਆਧੁਨਿਕ ਵਿੱਦਿਆ ਦੇ ਨਾਂ ਤੇ ਸਾਡੇ ਬੱਚਿਆਂ ਦਾ ਦਿਮਾਗੀ ਰੂਪਾਂਤਰਨ ਕੀਤਾ ਜਾ ਰਿਹਾ ਹੈ ਅਤੇ ਪੰਜਾਬ ਦੇ ਭਵਿੱਖ ਦੇ ਵਾਰਸਾਂ ਨੂੰ ਆਪਣੇ ਧਰਮ ਅਤੇ ਮਾਂ ਬੋਲੀ ਤੋਂ ਤੋੜਨ ਦੇ ਸਿਰ ਤੋੜ ਯਤਨ ਹੋ ਰਹੇ ਹਨ, ਜੋ ਸਾਡੇ ਸਾਰਿਆਂ ਲਈ ਬੇਹੱਦ ਚਿੰਤਾਜਨਕ ਅਤੇ ਚਿੰਤਨ ਦਾ ਵਿਸ਼ਾ ਹੈ। ਇੱਕ ਪਾਸੇ ਤਾਂ ਪੰਜਾਬੀ ਬੋਲੀ ਅਜੋਕੇ ਵਿਸ਼ਵ ਪ੍ਰਸੰਗ ਵਿੱਚ ਆਪਣਾ ਮੁਕਾਮ ਹਾਸਲ ਕਰਨ ਲਈ ਸੰਘਰਸ਼ ਕਰ ਰਹੀ ਹੈ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਨਿੱਜੀ ਤੇ ਕਾਨਵੈਂਟ ਸਕੂਲਾਂ ਅੰਦਰ ਪੰਜਾਬੀ ਮਾਂ ਬੋਲੀ ਵਿੱਚ ਗੱਲ ਕਰਨ ਤੇ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ। ਸੰਗਤ ਜੀ, ਧਿਆਨ ਵਿੱਚ ਇਹ ਆਇਆ ਹੈ ਕਿ ਪੰਜਾਬ ਦੇ ਵਿੱਚ ਕੁਝ ਐਸੇ ਸਕੂਲ ਨੇ ਜਿਨ੍ਹਾਂ ਸਕੂਲਾਂ ਵਿੱਚ ਪਹਿਲੀ ਵਾਰ ਪੰਜਾਬੀ ਬੋਲਣ ਤੇ 10 ਰੁਪਏ ਜੁਰਮਾਨਾ, ਦੂਜੀ ਵਾਰ ਬੋਲਣ ਤੇ 20 ਰੁਪਏ ਜੁਰਮਾਨਾ ਤੇ ਤੀਜੀ ਵਾਰ ਪੰਜਾਬੀ ਬੋਲਣ ਤੇ 50 ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾਂਦਾ ਹੈ। ਜੇਕਰ ਉਹ ਬਾਅਦ ਵਿੱਚ ਵੀ ਬੱਚਾ ਪੰਜਾਬੀ ਸਕੂਲ ਵਿੱਚ ਬੋਲਦਾ ਹੈ ਤੇ ਫਿਰ ਉਹਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਇਹ ਪੰਜਾਬ ਵਿੱਚ ਅੱਜ ਜਿਹੜੀ ਸਕੂਲਾਂ ਦੀ ਹਾਲਤ ਹੈ, ਉਹ ਬਣੀ ਹੋਈ ਹੈ। ਸਾਨੂੰ ਸਾਰਿਆਂ ਨੂੰ ਉਸ ਪਾਸੇ ਬਹੁਤ ਉਚੇਚਾ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਅਸੀਂ ਆਪਣੇ ਪੰਜਾਬੀ ਮਾਂ ਬੋਲੀ ਨੂੰ ਸੰਭਾਲ ਸਕੀਏ ਔਰ ਵਿਕਸਿਤ ਕਰ ਸਕੀਏ। ਸੰਗਤ ਜੀ, ਇੱਕ ਗੱਲ ਸਪਸ਼ਟ ਹੈ ਕਿ ਕੋਈ ਵੀ ਕੌਮ, ਖੇਤਰ, ਸਮਾਜ ਆਪਣੀ ਮਾਂ ਬੋਲੀ ਤੋਂ ਬੇਮੁਖ ਹੋ ਕੇ ਬਹੁਤੀ ਦੇਰ ਤੱਕ ਆਪਣੀ ਹੋਂਦ ਨਹੀਂ ਬਣਾ ਕੇ ਰੱਖ ਸਕਦਾ। ਸਿੱਖਿਆ ਤੋਂ ਲੈ ਕੇ ਰੁਜ਼ਗਾਰ ਤੱਕ ਦਾ ਜ਼ਰੀਆ ਆਪਣੀ ਮਾਂ ਬੋਲੀ ਨੂੰ ਰੱਖਣ ਵਾਲੀਆਂ ਕੌਮਾਂ ਤੇ ਸਮਾਜ ਵਧੇਰੇ ਤਰੱਕੀ ਕਰਦੀਆਂ ਹਨ। ਇਹ ਵੀ ਇੱਕ ਮੰਨਿਆ ਹੋਇਆ ਤੱਥ ਹੈ ਕਿ ਆਪਣੀ ਮਾਂ ਬੋਲੀ ਨੂੰ ਵਿਸਾਰਨ ਵਾਲੇ ਲੋਕ ਦੂਜੀਆਂ ਭਾਸ਼ਾਵਾਂ ਦੀ ਚੰਗੀ ਤਰ੍ਹਾਂ ਬੋਲਣ ਪੜ੍ਹਨ ਦੀ ਮੁਹਾਰਤ ਹਾਸਲ ਨਹੀਂ ਕਰ ਸਕਦੇ। ਬੇਸ਼ੱਕ ਅੱਜ ਸਾਡੇ ਬੱਚੇ ਵਿਸ਼ਵ ਦੀਆਂ ਪ੍ਰਸਿੱਧ ਯੂਨੀਵਰਸਿਟੀਆਂ ਤੱਕ ਪੜ੍ਹਾਈ ਕਰਨ ਲਈ ਪੁੱਜ ਰਹੇ ਹਨ, ਪਰ ਮਾਂ ਬੋਲੀ ਪੰਜਾਬੀ ਉਹਨਾਂ ਨੂੰ ਭੁੱਲਦੀ ਜਾ ਰਹੀ ਹੈ, ਜਿਸ ਦਾ ਜ਼ਿਕਰ ਪਹਿਲਾਂ ਵੀ ਮੇਰੇ ਤੋਂ ਪਹਿਲਾਂ ਜੋ ਬੁਲਾਰੇ ਬੋਲ ਕੇ ਗਏ, ਉਹਨਾਂ ਨੇ ਕੀਤਾ ਹੈ। ਅੱਜ ਸਾਡੇ ਘਰ ਵਿੱਚ ਕੋਈ ਪ੍ਰਵਾਸੀ ਮਜ਼ਦੂਰ ਆ ਜਾਏ ਤੇ ਉਹ ਪ੍ਰਵਾਸੀ ਮਜ਼ਦੂਰ ਘਰ ਦੇ ਸੱਤਾਂ ਅੱਠਾਂ ਜੀਆਂ ਨੂੰ ਟੁੱਟੀ ਫੁੱਟੀ ਹਿੰਦੀ ਬੋਲਣ ਲਾ ਦਿੰਦਾ ਹੈ, ਪਰ ਘਰ ਦੇ ਸੱਤ ਅੱਠ ਜੀ ਇੱਕ ਪ੍ਰਵਾਸੀ ਮਜ਼ਦੂਰ ਨੂੰ ਪੰਜਾਬੀ ਸਿਖਾਉਣ ਦਾ ਯਤਨ ਨਹੀਂ ਕਰਦੇ। ਇਹ ਵੀ ਸਾਡੇ ਵਿੱਚ ਇੱਕ ਬਹੁਤ ਵੱਡੀ ਤਰਾਸਦੀ ਹੈ। ਠੇਠ ਪੰਜਾਬੀ ਦੀ ਮੌਲਿਕ ਸ਼ਬਦਾਵਲੀ ਸਾਡੇ ਵਿੱਚੋਂ ਗਾਇਬ ਹੋ ਰਹੀ ਹੈ। 35 ਅੱਖਰੀ ਪੰਜਾਬੀ ਸ਼ਬਦ ਉਚਾਰਨ, ਮੁਹਾਰਨੀ, ਮੁਹਾਵਰੇ, ਅਖਾਣ ਅਗਲੀ ਪੀੜ੍ਹੀ ਲਈ ਓਪਰੀਆਂ ਗੱਲਾਂ ਬਣ ਰਹੇ ਹਨ। ਜੇਕਰ ਇਹਨਾਂ ਹਾਲਾਤਾਂ ਨੂੰ ਸਮੇਂ ਸਿਰ ਕਾਬੂ ਨਾ ਕੀਤਾ ਤਾਂ ਭਵਿੱਖ ਵਿੱਚ ਪੰਜਾਬੀ ਸੂਬਾ ਵੀ ਸਾਡੇ ਹੱਥੋਂ ਜਾਂਦਾ ਰਹੇਗਾ, ਕਿਉਂਕਿ ਜਿੱਦਾਂ ਸਾਡੇ ਵਡੇਰਿਆਂ ਨੇ ਦੇਸ਼ ਦੇ ਬਾਕੀ ਸੂਬਿਆਂ ਦੀ ਤਰਜ਼ ਤੇ ਪੰਜਾਬ ਨੂੰ ਵੀ ਭਾਸ਼ਾਈ ਆਧਾਰ ਤੇ ਪੰਜਾਬੀ ਸੂਬਾ ਬਣਾਉਣ ਲਈ ਆਪਣਾ ਖੂਨ ਡੋਲ੍ਹਿਆ, ਹਕੂਮਤੀ ਤਸ਼ੱਦਦ ਝੱਲਿਆ, ਸਖਤ ਕੈਦਾਂ ਕੱਟੀਆਂ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੇ ਹੀ ਕਾਨਵੈਂਟ, ਨਿੱਜੀ ਸਕੂਲਾਂ ਵਿੱਚੋਂ ਹੋਏ ਦਿਮਾਗੀ ਰੂਪਾਂਤਰਨ ਕਾਰਨ ਆਪਣੀ ਮਾਂ ਬੋਲੀ ਵੀ ਉਹੀ ਲਿਖਵਾਉਣੀ ਹੈ ਜਿਸ ਵਿੱਚ ਉਹਨਾਂ ਨੂੰ ਪੜ੍ਹਾਇਆ ਤੇ ਬੋਲਣਾ ਸਿਖਾਇਆ ਜਾਂਦਾ ਹੈ। ਸੰਗਤ ਜੀ, ਜਿਹੜੀ ਕੌਮ, ਸਮਾਜ, ਸੱਭਿਅਤਾ ਅਤੇ ਧਰਮ ਆਪਣੀ ਮਾਂ ਬੋਲੀ ਤੋਂ ਟੁੱਟ ਜਾਵੇ, ਉਸ ਦੀ ਹੋਂਦ ਬਹੁਤੀ ਦੇਰ ਨਹੀਂ ਰਹਿ ਸਕਦੀ। ਪੰਜਾਬੀ ਸਮਾਜ ਤੇ ਖਾਸ ਕਰਕੇ ਸਿੱਖ ਜੇਕਰ ਆਪਣੀ ਮਾਂ ਬੋਲੀ ਨਾਲੋਂ ਟੁੱਟ ਗਏ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਤੇ ਆਪਣੇ ਇਤਿਹਾਸ ਤੇ ਵਿਰਾਸਤ ਨਾਲੋਂ ਵੀ ਟੁੱਟ ਜਾਣਗੇ ਤੇ ਇਸ ਤਰ੍ਹਾਂ ਆਪਣੇ ਇਸ਼ਟ ਅਤੇ ਵਿਰਾਸਤ ਨਾਲੋਂ ਟੁੱਟ ਕੇ ਸਾਡੀ ਅਗਲੀ ਪੀੜ੍ਹੀ ਸਿੱਖ ਨਹੀਂ ਰਹੇਗੀ। ਮਾਂ ਬੋਲੀ ਨਾਲੋਂ ਟੁੱਟਣ ਦੇ ਕਿੰਨੇ ਭਿਆਨਕ ਸਿੱਟੇ ਨਿਕਲਦੇ ਹਨ, ਇਸ ਸੰਬੰਧੀ ਪ੍ਰੋਫੈਸਰ ਪੂਰਨ ਸਿੰਘ ਦਾ ਕਥਨ ਇੱਥੇ ਜ਼ਿਕਰ ਖਾਸ ਹੈ ਕਿ ਆਪਣੀ ਮਾਂ ਬੋਲੀ ਨੂੰ ਤਿਆਗਣਾ ਹਜ਼ਾਰਾਂ ਸਾਲਾਂ ਦੇ ਹੋਏ ਇਤਿਹਾਸਕ ਵਿਕਾਸ ਨੂੰ ਨਕਾਰਨਾ ਹੈ। ਇਹੋ ਜਿਹੀ ਮੂਰਖਤਾ ਮਾਨਸਿਕ ਤੌਰ ਤੇ ਗੁਲਾਮ ਲੋਕ ਹੀ ਕਰ ਸਕਦੇ ਹਨ। ਅਮੀਰ ਤੇ ਮੱਧ ਵਰਗੀ ਸਿੱਖਾਂ ਸਮੇਤ ਪੰਜਾਬ ਦੇ ਲੋਕ ਇਹ ਮੂਰਖਤਾ ਕਰ ਰਹੇ ਹਨ। ਸੋ ਲਗਭਗ ਇੱਕ ਸਦੀ ਪਹਿਲਾਂ ਜੇਕਰ ਮਿਸ਼ਨ ਸਕੂਲ ਅੰਮ੍ਰਿਤਸਰ ਦੇ ਚਾਰ ਸਿੱਖ ਵਿਦਿਆਰਥੀਆਂ ਦੇ ਈਸਾਈ ਬਣਨ ਦੇ ਐਲਾਨ ਨਾਲ ਸਿੱਖ ਸਮਾਜ ਨੂੰ ਇੰਨਾ ਵੱਡਾ ਝਟਕਾ ਲੱਗਿਆ ਸੀ ਕਿ ਸਿੱਖਾਂ ਨੇ ਹਾਲਾਤਾਂ ਦੀ ਨਜ਼ਾਕਤ ਨੂੰ ਵੇਖਦਿਆਂ ਆਪਣੀ ਅਗਲੀ ਪੀੜ੍ਹੀ ਨੂੰ ਦੁਨਿਆਵੀ ਸਿੱਖਿਆ ਦੇਣ ਦੇ ਨਾਲ ਨਾਲ ਆਪਣੇ ਵਿਰਸੇ ਤੇ ਧਰਮ ਵਿੱਚ ਪਰਪੱਕ ਕਰਨ ਲਈ ਚੀਫ ਖਾਲਸਾ ਦੀਵਾਨ ਵਰਗੀ ਸਿੱਖਿਆ ਸੰਸਥਾ ਖੜ੍ਹੀ ਕਰ ਦਿੱਤੀ, ਤਾਂ ਅੱਜ ਸਥਿਤੀ ਉਸ ਤੋਂ ਕਿਤੇ ਭਿਆਨਕ ਹੈ। ਅੱਜ ਸਾਨੂੰ ਕੌਮੀ ਤੌਰ ਤੇ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਲਈ ਵੱਡੇ ਯਤਨਾਂ ਦੀ ਲੋੜ ਹੈ। ਆਧੁਨਿਕ ਯੁੱਗ ਦੇ ਪ੍ਰਸੰਗ ਵਿੱਚ ਪੰਜਾਬੀ ਬੋਲੀ ਨੂੰ ਚੜ੍ਹਦੀ ਕਲਾ ਵਿੱਚ ਲੈ ਜਾਣ ਲਈ ਇਸ ਨੂੰ ਰੁਜ਼ਗਾਰ ਮੁਖੀ ਬਣਾਉਣ ਦੀ ਲੋੜ ਹੈ। ਅੱਜ ਸਾਡੀ ਮਾਂ ਬੋਲੀ ਪੰਜਾਬੀ ਨੂੰ ਪਹਿਲੀ ਵਾਰ ਹਰ ਤਰ੍ਹਾਂ ਦੇ ਰੁਜ਼ਗਾਰ ਵਿੱਚ ਅੰਗਰੇਜ਼ੀ ਬੋਲੀ ਦੀ ਪ੍ਰਧਾਨਤਾ ਹੋਣ ਕਾਰਨ ਪੈ ਰਹੀ ਹੈ। ਜਦੋਂ ਤੱਕ ਪੰਜਾਬੀ ਬੋਲੀ ਵਿੱਚ ਰੁਜ਼ਗਾਰ ਨਹੀਂ ਪ੍ਰਫੁੱਲਤ ਹੁੰਦਾ, ਉਦੋਂ ਤੱਕ ਇਸ ਦੇ ਵਿਕਾਸ ਦੀ ਗੱਲ ਕਰਨੀ ਸਿਰਫ ਕਥਨੀ ਮਾਤਰ ਹੀ ਰਹੇਗੀ। ਪੰਜਾਬੀ ਮਾਂ ਬੋਲੀ ਦੇ ਪ੍ਰੇਮੀ ਮੁੱਦਤਾਂ ਤੋਂ ਇਹ ਮੰਗ ਕਰਦੇ ਆ ਰਹੇ ਹਨ ਕਿ ਪੰਜਾਬ ਵਿੱਚ ਅਦਾਲਤਾਂ, ਕਚਹਿਰੀਆਂ ਵਿੱਚ ਵੀ ਪੰਜਾਬੀ ਮਾਧਿਅਮ ਨੂੰ ਮੁੱਖ ਕਰਨ ਦੀ ਲੋੜ ਹੈ। ਪੰਜਾਬ ਦੇ ਪ੍ਰਸ਼ਾਸਕੀ ਖੇਤਰਾਂ ਵਿੱਚ ਵੀ ਪੰਜਾਬੀ ਬੋਲੀ ਨੂੰ ਪ੍ਰਮੁੱਖਤਾ ਦੇਣੀ ਚਾਹੀਦੀ ਹੈ। ਸਿੰਘ ਸਭਾ ਲਹਿਰ ਅਤੇ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਵੇਲੇ ਦੇ ਦੂਰ ਅੰਦੇਸ਼ ਸਿੱਖਾਂ ਵਰਗੇ ਸ਼ਿੱਦਤ ਦੇ ਨਾਲ ਅੱਜ ਮੁੜ ਸਿੱਖ ਪੰਥ ਅਤੇ ਪੰਜਾਬ ਪੱਖੀ ਸੋਚ ਵਾਲੇ ਲੋਕਾਂ ਨੂੰ ਇੱਕ ਮੁੱਠ ਹੋ ਕੇ ਪੰਜਾਬੀ ਜ਼ੁਬਾਨ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਸਿੱਖਿਆ ਦਾ ਮਾਧਿਅਮ ਬਣਾਉਣ, ਸਰਕਾਰੀ ਦਫ਼ਤਰਾਂ ਵਿੱਚ ਲਾਗੂ ਕਰਵਾਉਣ ਅਤੇ ਨਿਆਂ ਪ੍ਰਣਾਲੀ ਵਿੱਚ ਪੰਜਾਬੀ ਜ਼ੁਬਾਨ ਨੂੰ ਲਾਗੂ ਕਰਵਾਉਣ ਲਈ ਵਿਆਪਕ ਯੋਜਨਾਬੰਦੀ ਕਰਨ ਦੀ ਲੋੜ ਹੈ। ਜਿਨ੍ਹਾਂ ਵਿਆਪਕ ਉਦੇਸ਼ਾਂ ਨੂੰ ਮੁਖਾਤਿਬ ਹੋਣ ਲਈ ਸਿੰਘ ਸਭਾ ਲਹਿਰ ਅਤੇ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਹੋਈ ਸੀ, ਅੱਜ ਦੇ ਹਾਲਾਤ ਵੀ ਉਹਨਾਂ ਉਦੇਸ਼ਾਂ ਵੱਲ ਸੇਧਤ ਹੋਣ ਦੀ ਤੀਬਰ ਮੰਗ ਕਰ ਰਹੇ ਹਨ। ਜਿਵੇਂ ਬਰਤਾਨਵੀ ਹਕੂਮਤ ਵੱਲੋਂ ਆਪਣੀਆਂ ਸਿੱਖਿਆ ਸੰਸਥਾਵਾਂ ਰਾਹੀਂ ਪੰਜਾਬੀ ਖਸਲਤ ਕੋਲੋਂ ਉਹਨਾਂ ਦੀ ਜ਼ੁਬਾਨ ਉਹਨਾਂ ਦਾ ਈਮਾਨ ਅਤੇ ਉਹਨਾਂ ਦਾ ਸੱਭਿਆਚਾਰ ਖੋਹਣ ਦੇ ਯਤਨ ਕੀਤੇ ਗਏ। ਅੱਜ ਵੀ ਉਸੇ ਤਰ੍ਹਾਂ ਤੇ ਪੰਜਾਬ ਵਿੱਚ ਸਿੱਖਿਆ ਸੰਸਥਾਵਾਂ ਖੋਲ੍ਹ ਕੇ ਸਿੱਖਾਂ ਅਤੇ ਪੰਜਾਬ ਨੂੰ ਆਪਣੇ ਧਰਮ ਅਤੇ ਆਪਣੇ ਮਾਂ ਬੋਲੀ ਤੋਂ ਦੂਰ ਕੀਤਾ ਜਾ ਰਿਹਾ ਹੈ। ਇਸੇ ਕਰਕੇ ਚੀਫ ਖਾਲਸਾ ਦੀਵਾਨ ਅਤੇ ਸਿੰਘ ਸਭਾ ਲਹਿਰ ਵੇਲੇ ਦੀਆਂ ਦੋ ਖੋਲ੍ਹੀਆਂ ਵਿੱਦਿਅਕ ਸੰਸਥਾਵਾਂ ਨੂੰ ਨੀਤੀਗਤ ਸੇਧ ਵਿੱਚ ਪੁਨਰ ਸੁਰਜੀਤੀ ਵੱਲ ਤੋਰਨ ਦੀ ਤਰਜੀਹੀ ਲੋੜ ਹੈ। ਇਸ ਦੇ ਲਈ ਸਭ ਨੂੰ ਇੱਕ ਮੁੱਠ ਹੋ ਕੇ ਇੱਕ ਸੋਚ, ਇੱਕ ਅਮਲ ਨੂੰ ਸਮਰਪਿਤ ਹੁੰਦਿਆਂ ਪੰਜਾਬੀ ਜ਼ੁਬਾਨ, ਗੁਰਮਤਿ ਸੱਭਿਆਚਾਰ, ਸਿੱਖ ਕਦਰਾਂ ਕੀਮਤਾਂ ਅਤੇ ਪੰਜਾਬ ਦੇ ਇਤਿਹਾਸ ਨੂੰ ਪੰਜਾਬ ਦੇ ਸਿੱਖਿਆ ਪਾਠਕ੍ਰਮ ਦਾ ਅਹਿਮ ਹਿੱਸਾ ਬਣਾਉਣ ਦੀ ਸਰਗਰਮੀ ਫੜਨੀ ਚਾਹੀਦੀ ਹੈ। ਇਸ ਦੇ ਲਈ ਸਿੱਖ ਪੰਥ ਇੱਕ ਆਪਣੀ ਵਿੱਦਿਅਕ ਨੀਤੀ ਹੋਣੀ ਵੀ ਸਿੱਖ ਪੰਥ ਨੂੰ ਲੋੜੀਂਦੀ ਹੈ, ਤਾਂ ਜੋ ਸਿੱਖ ਵਿੱਦਿਅਕ ਕਾਨਫਰੰਸਾਂ ਨੂੰ ਆਪਣੇ ਬੁਨਿਆਦੀ ਤੇ ਵਿਲੱਖਣ ਆਦਰਸ਼ਵਾਦ ਵਿੱਚ ਤਬਦੀਲ ਕੀਤਾ ਜਾ ਸਕੇ। ਅਖੀਰ ਵਿੱਚ ਸਿੱਖ ਕੌਮ ਦੀ ਸਿੱਖਿਆ ਚੇਤਨਾ ਦੇ ਉੱਜਲ ਭਵਿੱਖ ਦੀ ਕਾਮਨਾ ਕਰਦਾ ਹੋਇਆ ਮੈਂ ਚੀਫ ਖਾਲਸਾ ਦੀਵਾਨ ਅਤੇ ਇਸ ਦੀ ਐਜੂਕੇਸ਼ਨ ਕਮੇਟੀ ਸਮੁੱਚੀ ਟੀਮ ਨੂੰ ਹਾਰਦਿਕ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਸਾਡੇ ਦੂਰ ਅੰਦੇਸ਼ ਅਤੇ ਰੌਸ਼ਨ ਦਿਮਾਗ ਪੁਰਖਿਆਂ ਵੱਲੋਂ ਵਿਆਪਕ ਕੌਮੀ ਉਦੇਸ਼ਾਂ ਦੀ ਪੂਰਤੀ ਲਈ ਆਰੰਭੀ ਸਿੱਖ ਵਿੱਦਿਆ ਕਾਨਫਰੰਸ ਦੀ ਰੀਤ ਨੂੰ ਪਿਛਲੀ ਇੱਕ ਸਦੀ ਤੋਂ ਲਗਾਤਾਰ ਸੁਰਜੀਤ ਰੱਖਿਆ ਹੋਇਆ ਹੈ। ਜਿਵੇਂ ਮੇਰੇ ਤੋਂ ਪਹਿਲਾਂ ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਜ਼ਿਕਰ ਕੀਤਾ ਹੈ, ਤਕਰੀਬਨ 2 ਸਾਲ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵਿੱਚੋਂ ਇੱਕ ਮਤਾ ਕੀਤਾ ਗਿਆ ਸੀ ਕਿ ਸਿੱਖਾਂ ਦਾ ਇੱਕ ਸਿੱਖ ਐਜੂਕੇਸ਼ਨ ਬੋਰਡ ਹੋਣਾ ਚਾਹੀਦਾ ਹੈ। ਉਹ ਸਿੱਖ ਐਜੂਕੇਸ਼ਨ ਬੋਰਡ ਜੋ ਬਣਾਉਣ ਦੀ ਜ਼ਿੰਮੇਵਾਰੀ ਹੈ, ਉਹ ਵੀ ਚੀਫ ਖਾਲਸਾ ਦੀਵਾਨ ਨੇ ਚੁੱਕੀ ਹੋਈ ਹੈ। ਔਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਸਤਿਗੁਰੂ ਸਿੱਖਾਂ ਦੀ ਇਸ ਮਾਨਮੱਤੀ ਸੰਸਥਾ ਚੀਫ ਖਾਲਸਾ ਦੀਵਾਨ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਪ੍ਰਦਾਨ ਕਰਨ ਔਰ ਜਿਹਨਾਂ ਉਦੇਸ਼ਾਂ ਦੇ ਵਾਸਤੇ ਇਹ ਸੰਸਥਾ ਹੋਂਦ ਵਿੱਚ ਆਈ, ਇਹ ਉਹਨਾਂ ਉਦੇਸ਼ਾਂ ਵੱਲ ਵਧਦੀ ਹੋਈ ਜਿੱਥੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਪ੍ਰਸਾਰ ਕਰੇ, ਵਿੱਦਿਆ ਦੇ ਖੇਤਰ ਵਿੱਚ ਅਹਿਮ ਪ੍ਰਾਪਤੀਆਂ ਉਹ ਹਾਸਲ ਕਰੇ ਔਰ ਧਰਮ ਦੇ ਪ੍ਰਚਾਰ ਪ੍ਰਸਾਰ ਵਿੱਚ ਜੋ ਸੇਵਾ ਚੀਫ ਖਾਲਸਾ ਦੀਵਾਨ ਪਹਿਲਾਂ ਵੀ ਕਰਦਾ ਆ ਰਿਹਾ ਹੈ, ਅਗਾਂਹ ਤੋਂ ਵੀ ਚੀਫ ਖਾਲਸਾ ਦੀਵਾਨ ਧਰਮ ਦੇ ਹਰ ਖੇਤਰ ਵਿੱਚ ਆਪਣਾ ਯੋਗਦਾਨ ਚੜ੍ਹਦੀ ਕਲਾ ਵਿੱਚ ਪਾਉਂਦਾ ਰਹੇ। ਗੁਰਮੁਖ ਸਾਨੂੰ ਆਪਣੇ ਘਰਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਪਹਿਲ ਦੇਣੀ ਚਾਹੀਦੀ ਹੈ। ਬਹੁਤ ਸਾਰੇ ਘਰਾਂ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ ਹੈ, ਆਪਣੇ ਬੱਚਿਆਂ ਵਿੱਚ ਉਹਨਾਂ ਦੇ ਮਾਂ-ਬਾਪ ਹਿੰਦੀ ਵਿੱਚ ਗੱਲ ਕਰਦੇ ਨੇ ਜਾਂ ਅੰਗਰੇਜ਼ੀ ਵਿੱਚ ਗੱਲ ਕਰਦੇ ਨੇ। ਹਰ ਭਾਸ਼ਾ ਸਾਨੂੰ ਸਿੱਖਣੀ ਚਾਹੀਦੀ ਹੈ, ਪਰ ਆਪਣੀ ਮਾਂ ਬੋਲੀ ਨੂੰ ਸਾਨੂੰ ਕਦੇ ਵੀ ਆਪਣੇ ਚਿੱਤ ਵਿੱਚੋਂ ਕਦੇ ਵਿਸਾਰਨਾ ਨਹੀਂ ਚਾਹੀਦਾ। ਆਪਣੇ ਰੋਜ਼ਮਰਰਾ ਜ਼ਿੰਦਗੀ ਵਿੱਚ, ਆਪਣੇ ਪਰਿਵਾਰ ਵਿੱਚ, ਆਪਣੇ ਦਫ਼ਤਰਾਂ ਵਿੱਚ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੀ ਗੱਲਬਾਤ ਜਿਹੜੀ ਹੈ ਪੰਜਾਬੀ ਵਿੱਚ ਕਰੀਏ। ਪਿਛਲੇ ਦਿਨੀਂ ਅਸੀਂ ਝਾਰਖੰਡ ਵਿੱਚ ਗਏ, ਔਰ ਜਿਵੇਂ ਇੱਕ ਆਦਤ ਦੇ ਮੁਤਾਬਕ ਜਿਵੇਂ ਬਾਹਰਲੇ ਸੂਬਿਆਂ ਵਿੱਚ ਹਿੰਦੀ ਲਾਗੂ ਹੈ, ਉਸ ਘਰ ਵਿੱਚ ਇੱਕ ਬੱਚੇ ਦੇ ਨਾਲ ਮੈਂ ਹਿੰਦੀ ਵਿੱਚ ਗੱਲ ਕਰਨੀ ਚਾਹੀ, ਪਰ ਉਸ ਘਰ ਵਾਲੇ ਵੀਰ ਨੇ ਮੈਨੂੰ ਦੱਸਿਆ ਕਿ ਸਿੰਘ ਸਾਹਿਬ ਜੀ, ਇੱਥੇ ਅਸੀਂ ਸਾਰੇ ਸਿੱਖ ਕਮਿਊਨਿਟੀ ਨੇ ਇੱਕ ਐਲਾਨ ਕੀਤਾ ਹੈ ਕਿ ਆਪਣੇ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਪੰਜਾਬੀ 'ਚ ਕੀਤੀ ਜਾਏ, ਤਾਂ ਕਿ ਸਾਡੇ ਬੱਚੇ ਆਪਣੀ ਮਾਂ ਬੋਲੀ ਦੇ ਨਾਲ ਹਮੇਸ਼ਾ ਜੁੜੇ ਰਹਿਣ। ਔਰ ਉਹ ਦੱਸਦੇ ਸਨ ਕਿ 95% ਸਿੱਖ ਪਰਿਵਾਰ, ਪੰਜਾਬੀ ਪਰਿਵਾਰ ਆਪਣੇ ਘਰਾਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਹੀ ਵਰਤੋਂ ਕਰਦੇ ਨੇ। ਸੋ ਗੁਰਮੁਖ ਅਸੀਂ ਵੇਖਦੇ ਹਾਂ, ਦੇਸ਼ ਪ੍ਰਦੇਸ਼ ਜਾਂਦਿਆਂ ਹੋਇਆਂ, ਜਹਾਜ਼ ਸਫ਼ਰ ਕਰਦਿਆਂ ਹੋਇਆਂ, ਜੇਕਰ ਕੋਈ ਅੰਗਰੇਜ਼ ਬੈਠਾ ਹੈ, ਕੋਈ ਬਾਹਰਲੇ ਦੇਸ਼ ਦਾ ਕੋਈ ਵਿਅਕਤੀ ਬੈਠਾ ਹੈ, ਤੇ ਉਹ ਕਿਤਾਬ ਪੜ੍ਹਦਾ ਹੈ, ਟੈਬ ਖੋਲ੍ਹ ਕੇ ਬੈਠਦਾ ਹੈ, ਕੰਪਿਊਟਰ ਲੈਪਟਾਪ ਖੋਲ੍ਹ ਕੇ ਬੈਠ ਜਾਂਦਾ ਹੈ। ਪਰ ਮਾਫ਼ ਕਰਿਓ, ਜੇਕਰ ਅਸੀਂ ਉਸੇ ਜਹਾਜ਼ ਵਿੱਚ ਬੈਠੇ ਹੋਏ ਆਪਣੇ ਪੰਜਾਬੀ ਭਰਾਵਾਂ ਨੂੰ ਵੇਖੀਏ ਤੇ ਉਹ ਕੇਵਲ ਤਾਸ਼ ਖੇਡਦੇ ਨੇ ਤੇ ਸ਼ਰਾਬਾਂ ਪੀਂਦੇ ਨੇ। ਇਹ ਵਰਤਾਰਾ ਤੁਸੀਂ ਆਮ ਹੀ ਜਹਾਜ਼ਾਂ ਦੇ ਵਿੱਚ ਵੇਖਿਆ ਹੋਵੇਗਾ। ਦੂਜੇ ਲੋਕ ਕਿਤਾਬਾਂ ਪੜ੍ਹਨਗੇ, ਟੈਬ ਖੋਲ੍ਹ ਕੇ ਪੜ੍ਹਨਗੇ, ਲੈਪਟਾਪ ਖੋਲ੍ਹ ਕੇ ਆਪਣਾ ਕੰਮ ਕਰਦੇ ਹੋਣਗੇ ਜਾਂ ਕੁਛ ਲਿਖਦੇ ਹੋਣਗੇ, ਪਰ ਅਸੀਂ ਜਹਾਜ਼ਾਂ ਵਿੱਚ ਬੈਠ ਕੇ ਸ਼ਰਾਬਾਂ ਪੀਂਦੇ ਹਾਂ ਤੇ ਤਾਸ਼ਾਂ ਖੇਡਦੇ ਹਾਂ। ਪਿਛਲੇ ਦਿਨ ਇੱਕ ਵੀਡੀਓ ਸੁਣੀ, ਕਿਸੇ ਬਾਹਰਲੇ ਸੂਬੇ ਵਿੱਚ ਤਾਮਿਲਨਾਡੂ ਵਾਲੇ ਪਾਸੇ ਕੋਈ ਕਾਨਫਰੰਸ ਹੋਈ ਇਸੇ ਤਰ੍ਹਾਂ, ਤੇ ਕੋਈ ਵਿਦਵਾਨ ਜੋ ਪੰਜਾਬ ਤੋਂ ਗਏ ਹੋਏ ਸਨ, ਉਹ ਕਿਸੇ ਡਾਕਟਰ ਦੇ ਘਰ ਵਿੱਚ ਚਲੇ ਗਏ ਤੇ ਘਰ ਵਿੱਚ ਕੀ ਵੇਖਦੇ ਨੇ ਕਿ ਘਰ ਵਿੱਚ ਜਿੰਨੇ ਕਮਰੇ ਓਨੀਆਂ ਲਾਇਬ੍ਰੇਰੀਆਂ। ਪੁੱਛਿਆ ਗਿਆ ਕਿ ਆਹ ਲਾਇਬ੍ਰੇਰੀਆਂ ਇੰਨੀਆਂ ਕਿਉਂ? ਦੱਸਿਆ ਗਿਆ ਕਿ ਇੱਕ ਲਾਇਬ੍ਰੇਰੀ ਮੇਰੀ ਹੈ, ਇੱਕ ਮੇਰੇ ਘਰ ਵਾਲੀ ਦੀ ਹੈ, ਇੱਕ ਮੇਰੇ ਲੜਕੇ ਦੀ ਹੈ, ਇੱਕ ਮੇਰੀ ਲੜਕੀ ਦੀ ਲਾਇਬ੍ਰੇਰੀ ਹੈ। ਉਹ ਵਿਦਵਾਨ ਕਹਿਣ ਲੱਗੇ ਕਿ ਇੱਕੇ ਘਰ ਵਿੱਚ ਇੰਨੀਆਂ ਲਾਇਬ੍ਰੇਰੀਆਂ ਕਿਉਂ? ਤੇ ਬੜੀ ਕਮਾਲ ਦੀ ਗੱਲ ਉਸ ਵਿਦਵਾਨ ਨੇ ਕਹੀ। ਉਸ ਡਾਕਟਰ ਦਾ, ਉਸ ਵਿਦਵਾਨ ਦਾ ਇਹ ਜਵਾਬ ਸੀ ਕਿ ਅੰਗਰੇਜ਼ ਜਾਂਦੇ ਹੋਏ ਸਾਨੂੰ ਕਿਤਾਬ ਦੇ ਗਿਆ ਤੇ ਤੁਹਾਨੂੰ ਸ਼ਰਾਬ ਦੇ ਗਿਆ। ਗੁਰਮੁਖੇ ਬਹੁਤ ਵੱਡੀ ਇੱਕ ਚੋਟ ਕੀਤੀ ਉਸ ਵਾਕ ਵਿਦਵਾਨ ਨੇ ਸਾਡੇ ਉੱਤੇ, ਸਾਡੇ ਭਾਈਚਾਰੇ ਦੇ ਉੱਤੇ। ਗੁਰਮੁਖ ਸਾਨੂੰ ਬਹੁਤ ਸਮਝਣ ਦੀ ਲੋੜ ਹੈ। ਜੇਕਰ ਮਾਂ ਬੋਲੀ ਨਾਲੋਂ ਟੁੱਟ ਗਏ ਤੇ ਗੁਰਮੁਖੋ ਟੁੱਟ ਜਾਵਾਂਗੇ ਗੁਰਬਾਣੀ ਨਾਲੋਂ, ਟੁੱਟ ਜਾਵਾਂਗੇ ਗੁਰ ਇਤਿਹਾਸ ਨਾਲੋਂ, ਟੁੱਟ ਜਾਵਾਂਗੇ ਆਪਣੇ ਸੱਭਿਆਚਾਰ ਨਾਲੋਂ, ਟੁੱਟ ਜਾਵਾਂਗੇ ਆਪਣੇ ਵਿਰਸੇ ਨਾਲੋਂ। ਆਪਣੇ ਵਿਰਸੇ ਨੂੰ, ਆਪਣੇ ਇਤਿਹਾਸ ਨੂੰ ਔਰ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰਬਾਣੀ ਨੂੰ, ਆਪਣੇ ਸੱਭਿਆਚਾਰ ਨੂੰ ਸਾਨੂੰ ਸਾਰਿਆਂ ਨੂੰ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਹੈ। ਔਰ ਇਹ ਤਾਂ ਸੰਭਵ ਹੈ ਕਿ ਜੇਕਰ ਅਸੀਂ ਆਪਣੀ ਮਾਂ ਬੋਲੀ ਨੂੰ ਆਪਣੇ ਰੋਜ਼ਮਰਰਾ ਦੇ ਕੰਮਾਂ ਵਿੱਚ ਵਰਤੋਂ ਵਿੱਚ ਲਿਆਵਾਂਗੇ, ਬੋਲਣ ਵਿੱਚ ਵੀ ਔਰ ਲਿਖਣ ਵਿੱਚ ਵੀ। ਔਰ ਅੱਜ ਇਹ 68ਵੀਂ ਸਿੱਖ ਵਿੱਦਿਅਕ ਕਾਨਫਰੰਸ ਚੀਫ ਖਾਲਸਾ ਦੀਵਾਨ ਵੱਲੋਂ ਜੋ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕੀਤੀ ਜਾ ਰਹੀ ਹੈ, ਇੱਥੇ ਐਡ ਕਰਕੇ ਜਾਈਏ ਕਿ ਆਪਾਂ ਆਪਣੇ ਘਰਾਂ ਵਿੱਚ, ਆਪਣੇ ਦਫ਼ਤਰਾਂ ਵਿੱਚ, ਆਪਣੇ ਜੋ ਸਾਡੇ ਆਪਣੇ ਪ੍ਰਾਈਵੇਟ ਅਦਾਰੇ ਨੇ, ਕਿਉਂਕਿ ਸਰਕਾਰੀ ਅਦਾਰੇ ਤਾਂ ਸਰਕਾਰ ਦੇ ਕਹਿਣ ਤੇ ਚੱਲਣੇ, ਸਪੀਕਰ ਸਾਹਿਬ ਬੈਠੇ ਨੇ। ਜਿਵੇਂ ਪਹਿਲਾਂ ਮੈਂ ਬੇਨਤੀ ਕੀਤੀ ਹੈ ਕਿ ਸਰਕਾਰੀ ਦਫ਼ਤਰਾਂ ਵਿੱਚ, ਨਿਆਂ ਪ੍ਰਣਾਲੀ ਵਿੱਚ ਪੰਜਾਬੀ ਲਾਗੂ ਜੇ ਨਹੀਂ ਤਾਂ ਸਾਨੂੰ ਕਰਨੀ ਚਾਹੀਦੀ, ਕਿਉਂਕਿ ਪੰਜਾਬੀ ਸੂਬਾ ਬਹੁਤ ਕੁਰਬਾਨੀਆਂ ਦੇ ਕੇ ਬਣਿਆ। ਸਾਨੂੰ ਆਪਣੀ ਪੰਜਾਬੀ ਮਾਂ ਬੋਲੀ ਨੂੰ ਕਦੇ ਵੀ ਵਿਸਾਰਨਾ ਨਹੀਂ ਚਾਹੀਦਾ। ਪੰਜਾਬੀ ਵਿੱਚ ਲਿਖਣਾ, ਪੰਜਾਬੀ ਬੋਲਣੀ ਔਰ ਪੰਜਾਬੀ ਦੇ ਨਾਲ ਹਰ ਇੱਕ ਦੇ ਨਾਲ ਜੋ ਗੱਲਬਾਤ ਕਰਨੀ ਹੈ, ਸਾਨੂੰ ਐਸਾ ਜਿਹੜਾ ਜ਼ਰੂਰ ਕਰਨਾ ਚਾਹੀਦਾ। ਸੋ ਸਮੁੱਚੀ ਚੀਫ ਖਾਲਸਾ ਦੀਵਾਨ ਸੰਸਥਾ ਦਾ ਬਹੁਤ ਬਹੁਤ ਧੰਨਵਾਦ। ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਉਹਨਾਂ ਦਾ ਧੰਨਵਾਦ। ਸਰਦਾਰ ਜਗਜੀਤ ਸਿੰਘ ਜੀ ਮੀਤ ਪ੍ਰਧਾਨ, ਉਹਨਾਂ ਦਾ ਧੰਨਵਾਦ। ਸਰਦਾਰ ਸੁਖਜਿੰਦਰ ਸਿੰਘ ਜੀ ਪ੍ਰਿੰਸ, ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਹੁਕਮ ਕਰਕੇ ਆਪ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ। ਅਰਦਾਸ ਹੈ ਕਿ ਇਹ ਕਾਨਫਰੰਸਾਂ ਇਸੇ ਤਰ੍ਹਾਂ ਹੀ ਹੁੰਦੀਆਂ ਰਹਿਣ ਔਰ ਅਸੀਂ ਆਪਣੀ ਮਾਂ ਬੋਲੀ ਦੇ ਨਾਲ, ਆਪਣੇ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਹਮੇਸ਼ਾ ਜੁੜੇ ਰਹੀਏ। ਸੋ ਜੋ ਚੀਫ ਖਾਲਸਾ ਦੀਵਾਨ ਵੱਲੋਂ ਸਿੱਖ ਵਿੱਦਿਅਕ ਬੋਰਡ ਬਣਾਉਣ ਲਈ ਜੋ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਤਾ ਹੋਇਆ ਸੀ, ਉਹ ਸਰਦਾਰ ਜਗਜੀਤ ਸਿੰਘ ਜੀ ਮੀਤ ਪ੍ਰਧਾਨ ਤੇ ਸੁਖਜਿੰਦਰ ਸਿੰਘ ਜੀ ਐਡੀਸ਼ਨਲ ਸਕੱਤਰ ਨੂੰ ਉਸ ਐਜੂਕੇਸ਼ਨ ਬੋਰਡ ਦਾ ਜਿਹੜਾ ਹੈ ਕੋਆਰਡੀਨੇਟਰ ਲਗਾਇਆ ਗਿਆ। ਸੋ ਵਧਾਈ ਹੈ ਔਰ ਅਰਦਾਸ ਹੈ ਕਿ ਇਹ ਟੀਮ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਨਾਲ ਇਹ ਸਾਰੇ ਕਾਰਜ ਕਰਦੀ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਸਾਰੇ ਜਣੇ ਖੜੇ ਹੋ ਕੇ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਧੰਨਵਾਦ ਕਰੀਏ। ਸਤਿ ਸ੍ਰੀ ਅਕਾਲ।